ਤਾਨੇ ਤਾਂ ਦੇਣ ਗੁਆਂਢਣਾ ਗਾਲਾਂ ਦੇਊ ਸਾਡੀ ਮਾਈ ਵੇ। ਬੀਬਾ ਗਾਲਾਂ ਦੇਊ ਸਾਡੀ ਮਾਈ ਵੇ। ਸੋਹਣੇ ਜਿਹੇ ਕੈਂਠੇ ਵਾਲਿਆ, ਸਾਡੀ ਗਲੀਓਂ ਨਾ ਆਈਂ ਵੇ। ਸਾਡੀ ਗਲੀਓਂ ਨਾ ਆਈਂ ਵੇ। ਸੋਹਣੀ ਜਿਹੀ ਜੁੱਤੀ ਵਾਲਿਆ, ਸਾਡੀ ਗਲੀਓਂ ਨਾ ਆਈਂ ਵੇ, ਆਈਂ ਵੇ। ਤਾਨੇ ਨਾ ਦੇਣ ਰੋਵੇ, ਤੂੰ ਕਿਉਂ ਰੋਵੇਂ ਬਾਬੁਲਾ, ਧੀਆਂ ਤਨ ਵੇ ਪਰਾਏ। ਮੋਰਾਂ ਨੇ ਪਹਿਲਾਂ ਛਮ ਛਮ ਰੋਵੇ, ਤੂੰ ਕਿਉਂ ਰੋਵੇਂ ਬਾਬੁਲਾ, ਧੀਆਂ ਤਨ ਵੇ ਪਰਾਏ। ਇੱਕ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ। ਲਈਆਂ ਵੀਰਾ ਛਮ ਛਮ ਰੋਵੇ, ਤੂੰ ਕਿਉਂ ਰੋਵੇਂ ਵੀਰਿਆ, ਭੈਣਾਂ ਤਨ ਵੇ ਪਰਾਏ। ਭੈਣਾਂ ਦੀ ਬੇਨਤੀ ਦੂਰਾਂ ਦੇ ਪਰਮਟ, ਦੂਰ ਜੀ ਸਾਥੋਂ ਮਿਲਿਆ ਨਾ ਜਾਵੇ।
ਵੀਰਿਆ, ਵਾਰ ਵਾਰ ਆਵਾਂ ਭੱਜੀ, ਮੋੜੀਂ ਨਾ ਤੂੰ ਵੀਰਿਆ, ਤੇਰੀਆਂ ਬਲਾਵਾਂ ਭੈਣਾਂ ਸਿਰ ਜਿਉਣ ਜੋਗਿਆ ਵੇ, ਅਰਜ਼ਾਂ ਨੂੰ ਕਰੀਂ ਮਨਜ਼ੂਰ। ਉਸੜੀਆਂ ਧੀਆਂ ਮਾਂ ਦੇ ਬੁੱਕਲਾਂ ਦੇ ਨਿੱਘ ਬਾਝੋਂ, ਰੱਬਾ ਸਾਥੋਂ ਹੋਇਆ ਕੀ ਕਸੂਰ। ਰੱਬਾ ਮੇਰਿਆ, ਦੱਸੀਂ ਸਾਥੋਂ ਹੋਇਆ ਕੀ ਕਸੂਰ।
ਰਿਸਪੈਕਟਡ ਸਾਡੇ ਮੈਨੇਜਮੈਂਟ ਕਮੇਟੀ ਦੇ ਮਿਸਿਸ ਜੋ ਸਾਡੇ ਵਿੱਚ ਪਹੁੰਚੇ ਹੋਏ ਨੇ, ਤੁਹਾਨੂੰ ਗੁਰਪ੍ਰੀਤ ਮੈਡਮ ਨੇ ਚਾਨਣਾ ਪਾ ਹੀ ਦਿੱਤਾ ਹੈ। ਬੜੀ ਖੁਸ਼ੀ ਦੀ ਗੱਲ ਹੈ, ਲਾਸਟ ਈਅਰ ਵੀ ਅਸੀਂ ਤੀਆਂ ਮਨਾਈਆਂ, ਲਾਸਟ ਈਅਰ ਤੋਂ ਲਾਸਟ ਈਅਰ ਵੀ, ਪਰ ਇੰਨੇ ਮੈਂਬਰ ਕਦੇ ਪਹੁੰਚੇ ਨਹੀਂ ਸੀ। ਸਾਰੇ ਲਈ ਕਲੈਪਿੰਗ ਕਰ ਦਿਓ। ਇਸ ਵਾਰ ਜ਼ਿਆਦਾ ਸਾਡੇ ਮੈਨੇਜਮੈਂਟ ਕਮੇਟੀ ਦੇ ਮੈਂਬਰ ਜਿਹੜੇ ਪਹੁੰਚੇ ਹੋਏ ਹੈ ਕਿ ਸਾਡੇ ਕੋਲੇ ਪਹੁੰਚੇ ਨੇ। ਬਹੁਤ ਔਖਾ ਏਸੀ ਦੇ ਵਿੱਚੋਂ ਨਿਕਲਣਾ, ਬਹੁਤ ਔਖਾ ਹੁੰਦਾ ਆਪਦੀ ਫੈਮਿਲੀ ਦੇ ਵਿੱਚੋਂ ਨਿਕਲਣਾ, ਕਿਉਂਕਿ ਫੈਮਿਲੀ ਦੀਆਂ ਨਿੱਕੀਆਂ ਨਿੱਕੀਆਂ ਡਿਮਾਂਡ ਹੁੰਦੀਆਂ, ਕਿਚਨ ਦੇ ਵਿੱਚੋਂ ਆਹ ਬਣਾ ਲਿਓ, ਕਿਚਨ ਦੇ ਵਿੱਚੋਂ ਆਹ ਬਣਾ ਲਿਓ। ਫਿਰ ਵੀ ਮੇਰੀਆਂ ਭੈਣਾਂ ਇੱਥੇ ਪਹੁੰਚੀਆਂ ਨੇ, ਸਾਰੇ ਪੇਰੈਂਟਸ ਜਿੰਨੀਆਂ ਵੀ ਬੱਚਿਆਂ ਦੀਆਂ ਮਦਰਸ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਕਿਉਂਕਿ ਇੱਕ ਲੇਡੀਜ਼ ਲਈ ਘਰੋਂ ਨਿਕਲਣਾ ਬਹੁਤ ਔਖਾ ਹੈ, ਬਹੁਤ ਔਖਾ ਇੱਕ ਲੇਡੀਜ਼ ਲਈ ਘਰੋਂ ਨਿਕਲਣਾ। ਸਾਡੇ ਵਰਗੇ ਜੋ ਜੌਬ ਕਰਦੇ ਹੈ, ਰੂਟੀਨ ਬਣਿਆ ਹੁੰਦਾ ਹੈ, ਪਰ ਜਿਹਨੇ ਕਦੇ ਕਦੇ ਆਉਣਾ ਉਹਨਾਂ ਲਈ ਬਹੁਤ ਔਖਾ ਹੋ ਜਾਂਦਾ ਹੈ। ਫਿਰ ਵੀ ਇੱਥੇ ਅੱਜ ਰਸ ਵੇਖ ਕੇ ਮਨ ਨੂੰ ਖੁਸ਼ੀ ਹੋਈ ਹੈ ਕਿ ਸਾਰੇ ਪਹੁੰਚੇ ਹੈ। ਮੇਰਾ ਮਿਹਨਤੀ ਸਟਾਫ, ਜਿਨ੍ਹਾਂ ਨੂੰ ਮੈਂ 3 ਦਿਨ ਪਹਿਲਾਂ ਹੀ ਅਨਾਉਂਸ ਕੀਤਾ ਸੀ ਕਿ ਆਪਾਂ ਤੀਜ ਫੈਸਟੀਵਲ ਮਨਾਉਣਾ ਹੈ, 3 ਦਿਨਾਂ ਦੀ ਤਿਆਰੀ ਮੇਰੇ ਸਟਾਫ ਦੀ ਵਾਕਿਆ ਤੁਹਾਨੂੰ ਰੰਗ ਦੱਸ ਹੀ ਰਹੀ ਹੈ ਇੱਥੇ ਕਿ ਕਿਵੇਂ ਮੇਰਾ ਮਿਹਨਤੀ ਸਟਾਫ ਹੈ ਜਿਹੜਾ ਰਿਜ਼ਲਟ ਤਾਂ 100% ਸਾਡੇ ਆਉਂਦੇ ਹੀ ਆਉਂਦੇ ਆ। ਤੁਹਾਨੂੰ ਸਾਰੇ ਪੇਰੈਂਟਸ ਨੂੰ ਪਤਾ ਹੈ, ਮੈਨੇਜਮੈਂਟ ਨੂੰ ਪਤਾ ਹੈ ਕਿ ਰਿਜ਼ਲਟ 100% ਹਰ ਸਾਲ ਆਉਂਦਾ ਹੈ। ਇਸ ਦੇ ਨਾਲ ਹੀ ਜੇ ਅੱਜ ਅਸੀਂ ਕਲਾ ਦੀ ਗੱਲ ਕਰੀਏ, ਅੱਜ ਸਾਡੇ ਟੀਚਰ ਸਾਡੇ ਤੁਹਾਨੂੰ ਕਲਾ ਦਿਖਾ ਕੇ ਗਏ ਨੇ, ਪਹਿਲਾਂ ਲੋਕ ਗੀਤ ਗਾ ਕੇ ਗਏ। ਸਾਡੇ ਗੁਰਪ੍ਰੀਤ ਮੈਡਮ ਕੋਆਰਡੀਨੇਟਰ ਇੰਗਲਿਸ਼ ਦੇ ਲੈਕਚਰਰ ਹੈ, ਪਰ ਜੋ ਇੱਥੇ ਬੋਲਦੇ ਆ, ਲੱਗਦਾ ਵੀ ਉਹ ਇੰਗਲਿਸ਼ ਦੇ ਲੈਕਚਰਰ ਹੈ। ਇਹਨੂੰ ਤਾਂ ਸਾਨੂੰ ਕਦੇ ਵੀ ਵਿਸਾਰਨਾ ਨਹੀਂ ਚਾਹੀਦਾ, ਇਹਦੇ ਤੋਂ ਬਿਨਾਂ ਅਸੀਂ ਅਧੂਰੇ ਹਾਂ। ਜੇ ਅਸੀਂ ਪੰਜਾਬੀ ਨਹੀਂ ਬੋਲ ਸਕਦੇ ਤਾਂ ਅਸੀਂ ਅਧੂਰੇ ਹਾਂ। ਕਈ ਸਕੂਲਾਂ ਵਿੱਚ ਮੈਂ ਦੇਖਿਆ ਕਿ ਇਕੱਲੀ ਇੰਗਲਿਸ਼ ਨੂੰ ਪ੍ਰੈਫਰੈਂਸ ਜਾਂ ਹਿੰਦੀ ਵਿਚਾਰੇ ਦੇ ਖਾਦੇ ਨਹੀਂ।
ਸਾਡੇ ਬਾਈ ਹੈ ਨਹੀਂ ਗਾ ਨਾ ਜੀ।
ਮੈਂ ਇਸ ਵਾਰ ਕੋਸ਼ਿਸ਼ ਕੀਤੀ ਸੀ ਕਿ ਇੱਥੇ ਸਟਾਲ ਲਗਾਈ ਜਾਵੇ, ਮੇਰੀ ਕਿਸੇ ਮਿਹਨਤੀ ਭੈਣ ਨੇ ਕਿਸੇ ਨੇ ਹਾਂ ਹੀ ਨਹੀਂ ਕੀਤੀ। ਮੈਂ ਬਹੁਤ ਬਾਹਰੋਂ ਲੱਭੀ ਕਿ ਅਸੀਂ ਥੋੜ੍ਹੇ ਜਿਹੇ ਬਿਜ਼ੀ ਸੀ, ਜਿਹਦੇ ਕਰਕੇ ਅਸੀਂ ਨਹੀਂ ਇਸ ਵਾਰ ਕਰ ਸਕੇ। ਅਗਲੇ ਵਾਰ ਹੋਮ ਸਾਇੰਸ ਸਬਜੈਕਟ ਲੈ ਕੇ ਸਾਡੀਆਂ ਬੱਚੀਆਂ ਹੀ ਖੀਰ ਪੂੜੇ ਬਣਾਉਣਗੀਆਂ ਇੱਥੇ। ਅਗਲੇ ਸਾਲ ਸਾਡੀਆਂ ਬੱਚੀਆਂ ਹੀ ਪਲੱਸ 1 ਪਲੱਸ 2 ਦੀਆਂ ਉਹੀ ਖੀਰ ਪੂੜੇ ਇੱਥੇ ਤੁਹਾਨੂੰ ਬਣਾਉਣਗੀਆਂ, ਸਟਾਲਾਂ ਲਗਾਵਾਂਗੇ ਉਹਨਾਂ ਦੀਆਂ। ਤਾਂ ਸਾਡੇ ਬੱਚੇ ਅਸੀਂ ਹਰ ਇੱਕ ਚੀਜ਼ ਨਾਲ ਜੋੜਾਂਗੇ ਤਾਂ ਕਿ ਉਹਨਾਂ ਨੂੰ ਸਾਵਣ ਮਹੀਨੇ ਦੀ ਇਹ ਨਹੀਂ ਇਕੱਲਾ ਤੀਆਂ ਨੇ, ਤੀਆਂ ਦਾ ਤਿਉਹਾਰ ਹੈ ਕਿ ਮਨਾ ਲਓ, ਉਹਨਾਂ ਨੂੰ ਸਾਡੇ ਖਾਣ ਪੀਣ ਨਾਲ ਵੀ ਜੋੜੋ। ਉਹ ਕੀ ਖਾਂਦੇ ਆ? ਪੀਜ਼ੇ, ਬਰਗਰ, ਗੁਲਗੁਲੇ, ਮੱਠੀਆਂ ਭੁੱਲ ਗਏ ਖਾਣੇ।
ਭੁੱਲ ਗਏ ਨਾ ਸਾਰੇ ਗੁਲਗੁਲੇ ਮੱਠੀਆਂ। ਦਿਲ ਤਾਂ ਕਰੀ ਜਾਂਦਾ ਕਿ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦੱਸੀ ਜਾਵਾਂ, ਪਰ ਜਿਹੜੀਆਂ ਮੇਰੀਆਂ ਬੱਚੀਆਂ ਬੈਠੀਆਂ, ਉਹਨਾਂ ਤਾਂ ਮੈਂ ਰੋਜ਼ ਗੱਲਾਂ ਕਰਦੀ ਰਹਿੰਦੀ ਹਾਂ, ਪ੍ਰੇਅਰ ਦੇ ਵਿੱਚ ਵੀ ਕਰਦੇ ਰਹਿੰਦੇ ਹਾਂ। ਪਰ ਜਿਹੜੇ ਉਹਨਾਂ ਦੇ ਮਦਰ ਹੈ, ਉਹਨਾਂ ਨੂੰ ਇੱਕ ਬੇਨਤੀ ਕਰਦੀ ਹਾਂ, ਰਿਕਵੈਸਟ ਕਰਦੀ ਹਾਂ ਕਿ ਆਪਣੀਆਂ ਬੱਚੀਆਂ ਨੂੰ ਇਕੱਲੀ ਸਟੱਡੀ ਨਾਲ ਨਾ ਜੋੜੋ, ਪਲੀਜ਼। ਮੇਰੀ ਰਿਕਵੈਸਟ ਹੈ, ਉਹਨਾਂ ਨੂੰ ਆਪਣੇ ਕਲਚਰ ਨਾਲ ਜੋੜੋ। ਬੱਚੇ ਕਲਚਰ ਤੋਂ ਨਾ ਦੂਰ ਹੋ ਜਾਣ, ਇਹ ਆਪਾਂ ਸਾਂਭ ਕੇ ਰੱਖਣਾ ਹੈ। ਮੈਂ ਵੀ ਬਹੁਤ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਅੱਜ ਪੰਜਾਬੀ 'ਚ ਹੀ ਬੋਲੂੰ, ਪਰ ਇੱਕ ਅੱਧਾ ਵਰਡ ਫੇਰ ਮੂੰਹ ਚੋਂ ਨਿਕਲ ਜਾਂਦਾ ਹੈ। ਸਾਡੇ ਸੱਭਿਆਚਾਰ ਨੂੰ ਅਸੀਂ ਭੁਲਾਉਣਾ ਨਹੀਂ, ਇਹਨੂੰ ਅਸੀਂ ਇਸੇ ਤਰ੍ਹਾਂ ਹੀ ਜਿਉਂਦੇ ਜਾਗਦੇ ਰੱਖਣਾ ਹੈ। ਗੁਰੂ ਨਾਨਕ ਸਕੂਲ ਦੇ ਵਿਹੜੇ ਵਿੱਚ ਐਸੇ ਤਰ੍ਹਾਂ ਹਰ ਸਾਲ ਤੀਆਂ ਲੱਗਦੀਆਂ ਰਹਿਣਗੀਆਂ। ਇਹ ਅੱਜ ਮੈਂ ਤੁਹਾਨੂੰ ਐਲਾਨ ਕਰ ਗਈ ਕਿ ਆਏ ਸਾਲ ਹਰ ਇੱਕ ਚੀਜ਼ ਹੈ ਜਿਹੜੀ ਇੱਥੇ ਵੱਧ ਕੇ ਆਊਗੀ। ਜੇ ਅੱਜ ਸਾਡੇ ਕੋਲ 400 ਬੱਚਾ, ਤਾਂ ਅਗਲੇ ਸਾਲ ਸਾਡੇ ਕੋਲ 500 ਬੱਚਾ ਹੋਣਾ ਹੀ ਹੋਣਾ। ਕੁਛ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਸਾਰੇ ਪਲੀਜ਼ ਮਾਫ ਕਰ।
Thank you ma'am so much. ਕਹਿੰਦੇ ਨੇ ਕਿ ਜੇ ਤੁਹਾਡਾ ਲੀਡਰ ਚੰਗਾ ਹੈ ਤਾਂ ਆਪਣੇ ਆਪ ਹੀ ਉਹ ਜਿਹੜੀ ਪਾਰਟੀ ਹੈ ਚੰਗੀ ਹੋ ਜਾਂਦੀ ਹੈ। ਸਾਡੇ ਮੈਮ ਪ੍ਰਿੰਸੀਪਲ ਸਾਡੀ ਤਾਰੀਫ ਕਰਕੇ ਗਏ ਤੇ ਮੈਂ ਵੀ ਦੱਸਦੀ ਹਾਂ ਕਿ ਕੱਲ੍ਹ ਇਹਨਾਂ
ਭੰਬੂਕੇ ਵਾਂਗੂ ਮੱਚੀ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚੀ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚੀ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚੀ ਅੜੀਏ। ਸੌਣ ਮਹੀਨੇ ਵਾਲੇ ਜ਼ੋਰ ਨੀ ਤੀਆਂ ਦੇ ਆਏ, ਨੀ ਨਾ ਲੜ ਹੁਲਾਰੇ ਜ਼ੋਰ, ਨੀ ਤੀਆਂ ਦੇ ਆਏ, ਨੀ ਨਾ ਲੜ ਹੁਲਾਰੇ ਜ਼ੋਰ। ਘੋੜਾ ਆ ਜਾਵੇ, ਘੋੜਾ ਆ ਜਾਵੇ, ਘੋੜਾ ਆ ਜਾਵੇ, ਘੋੜਾ ਆ ਜਾਵੇ, ਸਾਨੂੰ ਤੁਮਾ ਸੋਹਣਾ ਜਿਹਾ ਇੱਕ ਤਾਰ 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 ਜਾਵੇ।
ਸਾਡੇ ਪਿੰਡ ਦੇ ਮੁੰਡੇ ਵੇ ਜਿਉਂ ਟਾਹਲੀ ਦੇ ਪਾਵੇ, ਸਾਡੇ ਪਿੰਡ ਦੇ ਮੁੰਡੇ ਵੇ, ਸਾਡੇ ਪਿੰਡ ਦੇ ਮੁੰਡੇ ਜਿਉਂ ਟਾਹਲੀ ਦੇ ਪਾਵੇ। ਕੰਨੀ ਤਾਰੇ ਬੰਨ੍ਹਦੇ ਚਾਦਰੇ, ਕੰਨੀ ਤਾਰੇ ਬੰਨ੍ਹਦੇ ਚਾਦਰੇ, ਪਿੰਜਣੀ ਨਾਲ ਸੁਹਾਵੇ, ਪਿੰਜਣੀ ਨਾਲ ਸੁਹਾਵੇ। ਭੰਗੜਾ ਪਾਉਂਦੇ ਮੁੰਡਿਆਂ ਦੀ ਸਿਫਤ ਕਰੀ ਨਾ ਜਾ, ਭੰਗੜਾ ਪਾਉਂਦੇ ਮੁੰਡਿਆਂ ਦੀ ਸਿਫਤ ਕਰੀ ਨਾ ਜਾਵੇ। ਵਿੱਚ ਤਾਂ ਲੁੱਟਦੇ ਬਾਣੀਆ ਨਵੀਆਂ ਹੱਟੀਆਂ ਪਾ ਕੇ, ਸਾਉਣ ਵਿੱਚ ਤਾਂ ਲੁੱਟਦੇ ਬਾਣੀਆ ਨਵੀਆਂ ਹੱਟੀਆਂ ਪਾ ਕੇ। ਅੱਗੇ ਤਾਂ ਗੁੜ ਧੜੀਏ ਵਿਕਦਾ, ਅੱਗੇ ਤਾਂ ਗੁੜ ਧੜੀਏ ਵਿਕਦਾ, ਹੁਣ ਕਿਉਂ ਦਿੰਦੇ ਘਟਾ ਕੇ, ਹੁਣ ਕਿਉਂ ਦਿੰਦੇ ਘਟਾ? ਬਾਣੀਓ ਤਰਸ ਕਰੋ ਨਾ, ਕੁੜੀਆਂ ਮੁੰਡੇ ਜਿੱਦ ਪਏ ਕਰਦੇ, ਕੁੜੀਆਂ ਮੁੰਡੇ ਜਿੱਦ ਪਏ, ਪੂੜੇ ਦਿਓ ਪਕਾ ਕੇ, ਪੂੜੇ ਦਿਓ ਪਕਾ ਕੇ। ਬਾਣੀਓ ਤਰਸ ਕਰੋ, ਓਵੇ ਤਰਸ ਕਰੋ, ਗੁੜ ਵੇਚੋ ਭਾਅ ਘਟਾ, ਗੁੜ ਵੇਚੋ ਭਾਅ ਘਟਾ।
ਸਕੂਲ ਦੇ ਵਿਹੜੇ ਨੀ ਕਾਲੀ ਕਾਲੀ ਪੈਰ ਚੱਕ ਲੈ। ਦੋ ਪਕਾਵਾਂ, ਇੱਕ ਪਕਾਵਾਂ, ਦੋ ਪਕਾਵਾਂ, ਤਿੰਨ ਪਕਾਵਾਂ ਮੰਡੇ ਜੀ ਘਰ ਸਾਡੇ ਪਹੁੰਚ ਗਏ। ਸਾਡੇ ਰੌਣਕੀ ਜਿਹੇ ਬੰਦੇ ਨੀ ਘਰ ਸਾਡੇ ਪਹੁੰਚ ਗਏ। ਮਿੱਠੀਆਂ, ਮੈਦਾਨ ਚ ਮਿੱਠੀਆਂ, ਮੈਦਾਨ ਚ ਮਿੱਠੀਆਂ, ਮੈਦਾਨ ਚ ਮਿੱਠੀਆਂ ਹੈ ਢੋਲਾ, ਮੈਦਾਨ ਚ ਮਿੱਠੀਆਂ ਹੈ ਢੋਲਾ, ਮੈਦਾਨ ਚ ਮਿੱਠੀਆਂ ਹੈ ਢੋਲਾ।
ਸੀਨੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਸੀਨੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਕਜਲੇ ਦਾ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ। ਕੰਨੇ ਉੱਤੇ ਕੰਨਾ ਕੰਨਾ ਪਿਆਰੇ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤਰ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤਰ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤਰ ਸੱਸੀ ਦਾ। ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਗਗਨ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਗਗਨ ਕੇ ਪਰਨਾਲੇ ਪਾਣੀ ਮੈਨੂੰ ਜਾਵੇ ਰੋੜ੍ਹ ਕੇ, ਗਗਨ ਕੇ ਪਰਨਾਲੇ ਪਾਣੀ ਮੈਨੂੰ ਜਾਵੇ ਰੋੜ੍ਹ ਕੇ। ਪਰਨਾਲੇ ਕਿਤੇ ਸੱਪੇ ਝੂਟੇ ਪਾਉਣੇ ਵੇ, ਚੱਲਣ ਕੇ ਪਰਨਾਲੇ ਕਿਤੇ ਸੱਪੇ ਝੂਟੇ।
ਚੁਗਲ ਬਟੇਰ,
ਹਾਏ ਹਾਏ ਨੀ ਮੇਰੀ ਚੁਗਲ ਬਟੇਰ,
ਖਾਂਦੀ ਪੀਂਦੀ ਮਰ ਗਈ ਮੇਰੀ ਚੁਗਲ ਬਟੇਰ।
ਹਾਏ ਹਾਏ ਨੀ ਮੇਰੀ ਚੁਗਲ ਬਟੇਰ,
ਸਹੁਰੇ ਨੂੰ ਲੰਡਾ ਕਰ ਗਈ ਨੀ ਮੇਰੀ ਚੁਗਲ ਬਟੇਰ।
ਹਾਏ ਹਾਏ ਨੀ ਮੇਰੀ ਚੁਗਲ ਬਟੇਰ,
ਖਾਂਦੀ ਪੀਂਦੀ ਮਰ ਗਈ ਮੇਰੀ ਚੁਗਲ ਬਟੇਰ।
ਹਾਏ ਹਾਏ ਨੀ ਮੇਰੀ ਚੁਗਲ ਬਟੇਰ,
ਵਿਹੜਾ ਸੁੰਨਾ ਕਰ ਗਈ ਨੀ ਮੇਰੀ ਚੁਗਲ ਬਟੇਰ।
ਹਾਏ ਹਾਏ ਨੀ ਮੇਰੀ ਚੁਗਲ ਬਟੇਰ।
ਸੱਸ ਮਾੜੇ ਦੀ ਸਹੁਰੇ ਨੂੰ ਲੈ ਗਿਆ ਕੋਈ ਕੁੜੀਓ
ਨੀ ਮੈਂ ਅੱਜ
ਪੇਰੈਂਟਸ, ਜੋ ਪੇਰੈਂਟਸ ਪਲੀਜ਼ ਜਾ ਰਹੇ ਨੇ, ਵਾਪਸ ਆ ਜਾਓ ਜੀ। ਪਹਿਲਾਂ ਦੱਸਿਆ, ਡਰੋ ਨਾ ਅੱਜ ਰੋਟੀ ਪਾਣੀ ਤੋਂ।